ਜੀ, ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਕੋਈ ਤੁਹਾਨੂੰ ਪਤਾ ਲੱਗਾ ਕਿ ਬੱਚੇ ਸਾਡੇ ਲਾਪਤਾ ਨੇ?
ਹਾਂਜੀ, ਇਹ ਸਾਨੂੰ ਤਾਂ ਇਹਨਾਂ ਦੇ ਘਰੋਂ ਹੀ ਫੋਨ ਆਇਆ ਜੀ, ਲੈ ਵੀ ਮੁੰਡਾ ਘਰੇ ਨਹੀਂ ਆਇਆ। ਤੇ ਫਿਰ ਅਸੀਂ ਇਹਨਾਂ ਦੀ ਦੁਕਾਨ ਤੇ ਗਏ ਆ ਤੇ ਦੁਕਾਨ ਵਾਲੇ ਨੇ ਕਿਹਾ ਲੈ ਵੀ 8:10 ਤੇ ਮੈਨੂੰ ਫੋਨ ਆਇਆ। ਦੁਕਾਨ ਤੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਤੇ ਮੈਨੂੰ ਕਹਿੰਦਾ ਲੈ ਵੀ ਮੋਟਰਸਾਈਕਲ ਅੰਦਰ ਕਰ ਦੇ। ਮੈਂ ਕਿਹਾ ਚਾਬੀ? ਕਹਿੰਦਾ ਚਾਬੀ ਮੇਰੇ ਕੋਲ ਹੈ, ਮੋਟਰਸਾਈਕਲ ਦਾ ਭਾਵੇਂ ਲੋਕ ਤੋੜ ਕੇ ਅੰਦਰ ਕਰਦੇ। ਤੇ ਮੈਂ ਕਿਤੇ ਫਸਿਆ ਹੋਇਆ। ਬਸ ਉਸ ਤੋਂ ਬਾਅਦ ਉਹਨੇ ਫੁੱਲ ਸਵਿਚ ਆਫ ਕਰਤਾ।
ਚਾਰ ਬੱਚੇ ਨੇ, ਇੱਕ ਦੱਸਿਆ ਜਾਂ ਇਨਵਰਟਰ ਤੁਹਾਡਾ, ਪੰਜ ਨੇ ਦੱਸਿਆ ਜਾ ਰਿਹਾ।
ਹਾਂਜੀ, ਤੇ ਉਹ ਤਾਂ ਪਰ ਸਰ ਜੀ, ਉਹ ਜਿਹੜੇ ਚਾਰ ਬੱਚੇ ਨੇ ਉਹ ਇਕੱਠੇ ਪੜ੍ਹਦੇ ਇੱਕੋ ਸਕੂਲੇ, ਦੇਵ ਸਮਾਜ ਮਾਡਲ ਸਕੂਲੇ ਪਲੱਸ 2 ਦੇ ਵਿੱਚ। ਉਹ ਤਾਂ ਬੱਚਿਆਂ ਦਾ ਆਪਸ ਚ ਜਾਣਦੇ ਇੱਕ ਦੂਜੇ ਨੂੰ। ਸਾਡਾ ਬੱਚਾ ਤਾਂ ਉਹਨਾਂ ਨੂੰ ਸ਼ਾਇਦ ਹੋ ਸਕਦਾ ਵੈਸੇ ਵਾਕਫ ਹੋਵੇ, ਜਾਣਦਾ ਜੁੰਦਾ ਹੋਵੇ, ਤੇ ਵੈਸੇ ਤਾਂ ਉਹਨਾਂ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ।
ਪਰ ਕਿਸ ਤਰ੍ਹਾਂ ਕੀ ਕਦੋਂ ਤੁਹਾਡੇ ਕੋਲ ਘਰੋਂ ਗਿਆ ਤੇ ਕੀ ਕੋਈ ਆਪਣਾ ਕਿਸੇ ਰੰਜਿਸ਼ ਸੀ ਕਿਸੇ ਨਾਲ ਕੋਈ?
ਨਹੀਂ, ਕੋਈ ਕਿਸੇ ਨਾਲ ਰੰਜਿਸ਼ ਨਹੀਂ ਸੀਗੀ। 4:30 ਵਜੇ ਤਕਰੀਬਨ ਇਹਨੂੰ ਫੋਨ ਆਇਆ ਵਾ ਬਿਸ਼ਪ ਦਾ ਵੀ ਆ ਜਾ, ਆਪਾਂ ਕੱਪੜੇ ਲੈਣ ਚੱਲੀਏ। ਇਹ ਕਹਿੰਦਾ ਨਹੀਂ, ਮੈਂ ਨਹੀਂ ਜਾਣਾ। ਪਹਿਲੇ ਮਨਾ ਕਰ ਦਿੱਤਾ। ਉਹ ਕਹਿੰਦਾ ਆਇਆ ਯਾਰ, ਨਾਲੇ ਪਾਣੀ ਦਾ ਗਲਾਸ ਬਾਹਰ ਵੀ ਲਾ ਦੇ ਮੈਨੂੰ। ਇਹ ਪਾਣੀ ਦਾ ਗਲਾਸ ਬਾਹਰ ਲੈ ਕੇ ਗਿਆ, ਗਲਾਸ ਵੀ ਬਾਹਰ ਹੀ ਰੱਖ ਗਿਆ। ਉਸੇ ਟਾਈਮ ਬੈਠ ਕੇ ਚਲਾ ਗਿਆ ਸੀਗਾ ਨਾਲ। ਬਟ ਹਾਲੇ ਤੱਕ ਸਾਡੇ ਬੱਚਿਆਂ ਦਾ ਕੱਲ੍ਹ ਫੋਨ ਆਇਆ 8 ਵਜੇ, 7:45 ਵਜੇ, ਤੇ ਕਹਿੰਦੇ ਵੀ ਬਾਬਾ ਜੀ ਸਾਨੂੰ ਵਜੀਦਪੁਰ ਚ ਕਾਰ ਸੇਵਾ ਤੇ ਆਏ ਆ, ਉਹ ਆਉਣ ਨਹੀਂ ਦੇ ਰਹੇ। ਕਹਿੰਦੇ ਵੀ ਲੇਟ ਹੋ ਗਏ ਆ, ਵੀ ਤੁਸੀਂ ਰੁਕ ਕੇ ਚਲੇ ਜਾਣਾ, ਸੁਬਾਹ ਚਲੇ ਜਾਣਾ।
ਸਰ, ਕੀ ਮਾਮਲਾ ਹੈਗਾ ਜਿਹੜਾ ਇੱਕ ਦੱਸਿਆ ਪੰਜ ਬੱਚੇ ਨੇ ਲਗਾਤਾਰ ਜਿਹੜੇ ਰਾਤ ਦੇ ਸਮੇਂ ਲਾਪਤਾ ਹੋਏ?
ਜੀ, ਉਹ ਮੈਨੂੰ SHO ਨੇ ਵੀ ਦੱਸਿਆ ਜੀ, ਸਾਡੇ ਧਿਆਨ 'ਚ ਆਇਆ। ਉਹਨਾਂ ਦੇ ਮੋਬਾਈਲ ਫੋਨ ਸਾਰਿਆਂ ਦੇ ਬੰਦ ਆ ਰਹੇ। ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਸਾਡੀਆਂ ਟੈਕਨੀਕਲ ਟੀਮਸ ਜਾਂ ਕੁਝ ਅਸੀਂ ਰੇਡ ਪਾਰਟੀਆਂ ਵੀ ਬਣਾਈਆਂ, ਜਿਹੜੀਆਂ ਲਾਸਟ ਲੋਕੇਸ਼ਨ ਹੈ ਉੱਥੋਂ, ਜਿਹੜੇ ਹੋਰ ਵੱਖ-ਵੱਖ ਥਾਵਾਂ ਤੋਂ ਅਸੀਂ ਉਹਨਾਂ ਨੂੰ ਚੈੱਕ।
Firozpur ਸ਼ਹਿਰ ਦੇ ਵਿੱਚ ਪੰਜ ਜਣਿਆਂ ਦਾ ਲਾਪਤਾ ਹੋਣਾ ਇੱਕ ਸਨਸਨੀ ਜਿਹੜਾ ਖੇਜ ਮਾਮਲਾ ਜਿਹੜਾ ਕਿ ਸਾਹਮਣੇ ਆਇਆ, ਜਿਸ ਦੇ ਵਿੱਚ ਚਾਰ ਬੱਚੇ ਤਾਂ ਇੱਕ ਇਨਵਰਟਰ ਠੀਕ ਕਰਨ ਵਾਲਾ ਜਿਹੜਾ ਕਿ ਪੰਜ ਜਣੇ ਜਿਹੜੇ ਲਾਪਤਾ ਨੇ ਰਾਤ ਦੇ। ਤਾਂ ਰਾਤ ਦੇ ਜਿਹੜੇ ਨੇ ਪਰਿਵਾਰਾਂ ਦੇ ਵੱਲੋਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਰਾਤ ਸਿਟੀ ਥਾਣੇ ਦੇ ਵਿੱਚ ਵੀ ਉਹ ਰਾਤ 12-1 ਵਜੇ ਤੱਕ ਮੌਜੂਦ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਅੱਜ SSP Firozpur ਨੂੰ ਜਿਹੜੇ ਮਿਲਣ ਲਈ ਪਹੁੰਚੇ ਹੋਏ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਪਰਿਵਾਰਕ ਜਿਹੜੇ ਮੈਂਬਰ ਇੱਥੇ ਪਹੁੰਚੇ ਹੋਏ ਨੇ, ਤਾਂ ਅੰਦਰ ਉਹਨਾਂ ਨਾਲ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਪਰਿਵਾਰਾਂ ਦੇ ਨਾਲ ਕਿ ਪਰਿਵਾਰ ਤੁਸੀਂ ਦੇਖ ਸਕਦੇ ਹੋ, ਸਾਰਾ ਪਰਿਵਾਰ ਜਿਹੜੇ ਕਿ ਮੈਂਬਰ ਇੱਥੇ ਪਹੁੰਚੇ ਹੋਏ ਨੇ ਆਪਣੇ ਬੱਚਿਆਂ ਦੇ ਲਾਪਤਾ ਦੇ ਲਈ। ਜਿੱਥੇ ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਕੋਈ ਤੁਹਾਨੂੰ ਪਤਾ ਲੱਗਾ ਕਿ ਬੱਚੇ ਸਾਡੇ ਲਾਪਤਾ ਨੇ?
ਹਾਂਜੀ, ਇਹ ਸਾਨੂੰ ਤਾਂ ਇਹਨਾਂ ਦੇ ਘਰੋਂ ਹੀ ਫੋਨ ਆਇਆ ਜੀ, ਲੈ ਵੀ ਮੁੰਡਾ ਘਰੇ ਨਹੀਂ ਆਇਆ। ਤੇ ਫਿਰ ਅਸੀਂ ਇਹਨਾਂ ਦੀ ਦੁਕਾਨ ਤੇ ਗਏ ਆ ਤੇ ਦੁਕਾਨ ਵਾਲੇ ਨੇ ਕਿਹਾ ਲੈ ਵੀ 8:10 ਤੇ ਮੈਨੂੰ ਫੋਨ ਆਇਆ। ਦੁਕਾਨ ਤੇ ਜਿਹੜਾ ਮੁੰਡਾ ਨਾਲ ਕੰਮ ਕਰਦਾ ਤੇ ਮੈਨੂੰ ਕਹਿੰਦਾ ਲੈ ਵੀ ਮੋਟਰਸਾਈਕਲ ਅੰਦਰ ਕਰ ਦੇ। ਮੈਂ ਕਿਹਾ ਚਾਬੀ? ਕਹਿੰਦਾ ਚਾਬੀ ਮੇਰੇ ਕੋਲ ਹੈ, ਮੋਟਰਸਾਈਕਲ ਦਾ ਭਾਵੇਂ ਲੋਕ ਤੋੜ ਕੇ ਅੰਦਰ ਕਰਦੇ। ਤੇ ਮੈਂ ਕਿਤੇ ਫਸਿਆ ਹੋਇਆ। ਬਸ ਉਸ ਤੋਂ ਬਾਅਦ ਉਹਨੇ ਫੁੱਲ ਸਵਿਚ ਆਫ ਕਰਤਾ।
ਅੱਛਾ ਜੀ, ਆਪਣਾ ਜਿਹੜਾ ਬੱਚਾ ਕੀ ਪੜ੍ਹਦਾ ਸੀ ਸਕੂਲ?
ਨਹੀਂ ਨਹੀਂ ਨਹੀਂ, ਉਹ ਤਾਂ 40 40 ਸਾਲ ਦਾ ਹੈ, ਇਨਵੇਟਰਾਂ ਦਾ ਕੰਮ ਕਰਦਾ ਹੈ।
ਅੱਛਾ, ਇਨਵਰਟਰਾਂ ਦਾ ਕੰਮ ਕਰਦਾ।
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਲੈਣ ਕੌਣ ਆਇਆ ਸੀ?
ਇਹਨਾਂ ਨੂੰ ਜੀ ਇੱਕ ਵਿਸ਼ਵਦੀਪ ਮੁੰਡਾ ਹੈਗਾ ਹੈ ਬਾਰੇ ਅੱਛੇ ਵਾਲੇ ਦਾ, ਆਪਦੇ ਘਰ ਲੈ ਗਿਆ, ਤੇ ਇੱਕ ਮੁੰਡਾ ਨਾਲ ਉਹਦਾ ਗੁਰਦਿੱਤ ਸੀ।
ਅੱਛਾ ਜੀ,
ਹਾਂਜੀ।
ਤੇ ਹਾਂਜੀ, ਆਪਦੇ ਮੋਟਰਸਾਈਕਲ ਤੇ ਲੈ ਕੇ ਆਏ ਨੇ ਤੇ ਉਹਨੇ ਇਨਵਰਟਰ ਚੈੱਕ ਕੀਤਾ ਹੈ ਤੇ ਉਹਦੀ ਵਿਸ਼ਵਦੀਪ ਦੀ ਮੰਮੀ ਨੇ ਦੱਸਿਆ ਲੈ ਵੀ ਇਨਵਰਟਰ ਖਰਾਬ ਸੀ, ਉਹ ਕਹਿੰਦਾ ਦੁਕਾਨ ਤੇ ਜਾਣਾ ਪੈਣਾ ਹੈ।
ਅੱਛਾ, ਉਹ ਲੈ ਗਏ ਨੇ?
ਤੇ ਇਹਨੂੰ ਚਲੋ ਛੱਡਣ ਵਾਪਸ ਆਏ ਨਾ, ਉਸ ਤੋਂ ਬਾਅਦ ਨਹੀਂ ਵਾਪਸ ਗਿਆ ਮੁੰਡਾ, ਨਾ ਦੁਕਾਨ ਤੇ ਆਇਆ ਨਾ ਘਰੇ ਗਿਆ।
ਪਰ ਇੱਕ ਹੈਰਾਨੀਜਨਕ ਗੱਲ ਇਹ ਕਿ ਜੇ ਤੁਹਾਡੇ ਤਾਂ ਉਹ ਤਾਂ ਚੱਲ ਮੰਨ ਲੈ ਦੋ ਜਾਂ ਤਿੰਨ ਜਣੇ ਹੈਗੇ, ਦੋ ਹੋਰ ਹੈ, ਉਹ ਵੀ ਚਾਰ, ਆਪਣਾ ਦੂਸਰਾ ਚਾਰ ਬੱਚੇ ਨੇ, ਇੱਕ ਦੱਸਿਆ ਜਾਂ ਇਨਵਰਟਰ ਤੁਹਾਡਾ, ਪੰਜ ਜਣੇ ਨੇ ਦੱਸਿਆ ਜਾ ਰਿਹਾ।
ਹਾਂਜੀ, ਤੇ ਉਹ ਤਾਂ ਪਰ ਸਰ ਜੀ ਉਹ ਜਿਹੜੇ ਚਾਰ ਬੱਚੇ ਨੇ ਉਹ ਇਕੱਠੇ ਪੜ੍ਹਦੇ ਇੱਕੋ ਸਕੂਲੇ, ਦੇਸ਼ ਸਮਾਜ ਮਾਡਲ ਸਕੂਲੇ ਪਲੱਸ 2 ਦੇ ਵਿੱਚ। ਉਹ ਤਾਂ ਬੱਚਿਆਂ ਦਾ ਆਪਸ 'ਚ ਜਾਣਦੇ ਇੱਕ ਦੂਜੇ ਨੂੰ। ਸਾਡਾ ਬੱਚਾ ਤਾਂ ਉਹਨਾਂ ਨੂੰ ਸ਼ਾਇਦ ਹੋ ਸਕਦਾ ਵੈਸੇ ਵਾਕਫ ਹੋਵੇ, ਜਾਣਦਾ ਜੁੰਦਾ ਹੋਵੇ, ਤੇ ਵੈਸੇ ਤਾਂ ਉਹਨਾਂ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ ਸਾਡਾ।
ਤੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ, ਪੁਲਿਸ ਨਾਲ ਗੱਲਬਾਤ ਕੀਤੀ ਹੈ?
ਪਰ ਪੁਲਿਸ ਇਹੋ ਹੀ ਕਹਿੰਦੀ ਲੈ ਵੀ ਕਰ ਰਹੇ ਆ, ਨੰਬਰ ਟਰੇਸ ਕਰ ਰਹੇ ਆ, ਜਿਵੇਂ ਪਤਾ ਲੱਗ ਜਾਣਾ ਤੁਹਾਨੂੰ ਦੱਸ ਦਿੰਦੇ।
ਇਹ ਸੀ ਪਰਿਵਾਰਕ ਮੈਂਬਰ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਇੱਕ ਹੋਰ ਇਸੇ ਭੈਣ ਮੌਜੂਦ ਹੈ ਜਿਨ੍ਹਾਂ ਦਾ ਭਰਾ ਵੀ ਉਹਨਾਂ ਦੇ ਵਿੱਚ ਸ਼ਾਮਲ ਹੈ, ਉਹਨਾਂ ਨਾਲ ਗੱਲ ਕਰ। ਭੈਣ ਜੀ, ਆਪਣੇ ਭਰਾ ਦਾ ਕੀ ਨਾਮ ਕੀ ਸੀ?
ਗੁਰਦੀਪ ਸਿੰਘ ਸੀ।
ਗੁਰਦੇਵ ਸਿੰਘ। ਪਰ ਕਿਸ ਤਰ੍ਹਾਂ ਕੀ ਕਦੋਂ ਕੁ ਤੁਹਾਡੇ ਕੋਲ ਘਰੋਂ ਗਿਆ ਤੇ ਕੀ ਕੋਈ ਆਪਣਾ ਕਿਸੇ ਰੰਜਿਸ਼ ਸੀ ਕਿਸੇ ਨਾਲ ਕੋਈ?
ਨਹੀਂ, ਕੋਈ ਕਿਸੇ ਨਾਲ ਰੰਜਿਸ਼ ਨਹੀਂ ਸੀਗੀ। 4:30 ਵਜੇ ਦੇ ਤਕਰੀਬਨ ਇਹਨੂੰ ਫੋਨ ਆਇਆ ਵਾ ਵਿਸ਼ਵ ਦਾ ਵੀ ਆ ਜਾ ਆਪਾਂ ਕੱਪੜੇ ਲੈਣ ਚੱਲੀਏ। ਇਹ ਕਹਿੰਦਾ ਨਹੀਂ, ਮੈਂ ਨਹੀਂ ਜਾਣਾ, ਪਹਿਲੇ ਮਨਾ ਕਰ ਦਿੱਤਾ। ਉਹ ਕਹਿੰਦਾ ਆਇਆ ਯਾਰ, ਨਾਲੇ ਪਾਣੀ ਦਾ ਗਲਾਸ ਬਾਹਰ ਵੀ ਲਾ ਦੇ ਮੈਨੂੰ। ਇਹ ਪਾਣੀ ਦਾ ਗਲਾਸ ਬਾਹਰ ਲੈ ਕੇ ਗਿਆ, ਗਲਾਸ ਵੀ ਬਾਹਰ ਹੀ ਰੱਖ ਗਿਆ। ਉਸੇ ਟਾਈਮ ਬੈਠ ਕੇ ਚਲਾ ਗਿਆ ਸੀਗਾ ਨਾਲ। ਬਟ ਹਾਲੇ ਤੱਕ ਸਾਡੇ ਬੱਚਿਆਂ ਦਾ ਕੱਲ੍ਹ ਫੋਨ ਆਇਆ 8 ਵਜੇ, 7:45 ਵਜੇ, ਤੇ ਕਹਿੰਦੇ ਵੀ ਬਾਬਾ ਜੀ ਸਾਨੂੰ ਵਜੀਦਪੁਰ 'ਚ ਕਾਰ ਸੇਵਾ 'ਤੇ ਆਏ ਆ, ਉਹ ਆਉਣ ਨਹੀਂ ਦੇ ਰਹੇ, ਕਹਿੰਦੇ ਵੀ ਲੇਟ ਹੋ ਗਏ ਆ, ਵੀ ਤੁਸੀਂ ਰੁਕ ਕੇ ਚਲੇ ਜਾਣਾ, ਸੁਬਾਹ ਚਲੇ ਜਾਣਾ।
ਅੱਛਾ, ਗੁਰਦੁਆਰਾ ਸਾਹਿਬ ਦੇ ਵਿੱਚ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਤੇ ਲੇਟ ਆਏ ਤੇ ਫਿਰ ਤੁਸੀਂ ਉੱਥੇ ਆਪਣਾ ਪਹੁੰਚੇ ਜਾਂ ਪਤਾ ਕੀਤਾ?
ਗੁਰਦੁਆਰਾ ਸਾਹਿਬ ਗਏ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ, ਮੈਂ ਵਜੀਦਪੁਰ ਸਾਹਿਬ ਗਈ ਸੀਗੀ ਰਾਤੀ, ਉਸੇ ਟਾਈਮ ਮੈਂ 8 ਵਜੇ ਤੋਂ ਗਈ ਹਾਂ। ਗੁਰਦੁਆਰਾ ਸਾਹਿਬ ਜਾਂਦੇ ਜਾਂਦੇ ਕਿ ਦਰਬਾਰ ਸਾਰਾ ਕੁਝ ਬੰਦ ਹੋ ਚੁੱਕਿਆ ਸੀਗਾ। ਮੈਂ ਮੈਨੇਜਰ ਸਾਹਿਬ ਨੂੰ ਫੋਨ ਕਰਕੇ ਚਾਬੀ ਵਗੈਰਾ ਕਰਵਾ ਕੇ ਸਾਰਾ ਕੁਝ LED 'ਤੇ ਸਾਰਾ ਕੁਝ ਮੈਂ CCTV camera ਦੇਖ ਕੇ ਆਈ ਹਾਂ। ਜੋ ਸਾਡਾ ਬੱਚਾ ਵੀ 4:30 ਵਜੇ ਤੋਂ ਲੈ ਕੇ ਚਲੋ 5 ਵਜੇ ਤੱਕ ਅੱਧਾ ਘੰਟਾ ਮੈਕਸੀਮਮ ਲੱਗ ਹੀ ਜਾਂਦਾ ਜਾਂਦੇ ਜਾਂਦੇ, ਬਟ ਅਸੀਂ 5 ਵਜੇ ਤੋਂ ਲੈ ਕੇ ਰਾਤ ਦੇ 9:30 ਵਜੇ ਤੱਕ ਅਸੀਂ ਕੈਮਰੇ ਉੱਥੇ ਦੇਖੇ, ਬਟ ਸਾਡਾ ਬੱਚਾ ਉੱਥੇ ਨਹੀਂ ਆਇਆ।
ਅੱਛਾ, ਇਹ ਕਿ ਬੱਚੇ ਸਾਰੇ ਇਕੱਠੇ ਪੜ੍ਹਦੇ ਸੀ ਕਿ ਮਾਮਲਾ ਜਾਂ ਦੋਸਤ ਸੀਗੇ?
ਪੜ੍ਹਦੇ ਸੀ, ਇੱਕ ਕਲਾਸ ਫੈਲੋ ਸੀਗੇ, ਸਾਰੇ ਇੱਕ ਕਲਾਸ 'ਚ ਹੀ ਪੜ੍ਹਦੇ ਸੀਗੇ। ਕੋਈ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ ਜਾਂ ਕੁਛ ਵੀ ਇੱਦਾਂ ਦਾ ਨਹੀਂ ਸੀ। ਸਾਰੇ ਆਉਂਦੇ ਸੀਗੇ, ਜਾਂਦੇ ਸੀਗੇ, ਬਟ ਇੱਕ ਵਿਸ਼ਵ ਮੁੰਡਾ ਹੀ ਹੈ ਜਿਹਦੇ ਪੇਰੈਂਟਸ ਨੂੰ ਪਤਾ ਵਾ ਕਿ ਸਾਡਾ ਬੱਚਾ ਕਿੱਥੇ ਹੈ। ਸਾਨੂੰ ਬਾਰ ਬਾਰ ਅਸੀਂ ਉਹਨਾਂ ਦੇ ਮਾਰਨਿੰਗ ਟਾਈਮ ਉਹਨਾਂ ਦੇ ਘਰੇ ਗਏ ਸੀਗੇ, ਉਹ ਸਾਨੂੰ ਇਹੀ ਕਹਿ ਰਹੇ ਆ ਕਿ ਬੱਚੇ ਆ ਜਾਣਗੇ, ਤੁਸੀਂ ਕਿਉਂ ਥਾਣਿਆਂ 'ਚ ਤੁਰੇ ਫਿਰਦੇ ਹੋ।
ਵਿਸ਼ਵ ਬੱਚਾ ਵੀ ਕੋਈ ਨਾਲ ਪੜ੍ਹਦਾ ਸੀ, ਉਹ ਵੀ ਬੱਚਾ ਇਹਨਾਂ ਦਾ?
ਵਿਸ਼ਵ ਵੀ ਨਾਲ ਹੀ ਪੜ੍ਹਦਾ ਸੀਗਾ।
ਅੱਛਾ, ਉਹਦੇ ਪੇਰੈਂਟਸ ਹੈਗੇ ਨੇ, ਨਾਲ ਆਏ ਨੇ?
ਉਹਦੇ ਪੇਰੈਂਟਸ ਇਸ ਟਾਈਮ ਸਾਡੇ ਨਾਲ ਨਹੀਂ ਆਏ।
ਕੀ ਲੱਗਦਾ ਕਿਉਂ ਨਹੀਂ ਆਏ, ਲੱਗਦਾ ਕੀ ਹੈ?
ਸਾਨੂੰ ਇਹੀ ਲੱਗਦਾ ਕਿ ਉਹਨਾਂ ਨੂੰ ਜਿੱਦਾਂ ਕਿ ਪਤਾ ਵਾ ਵੀ ਸਾਡੇ ਬੱਚੇ ਉਹਨਾਂ ਕੋਲ ਹੋਣਗੇ ਸ਼ਾਇਦ।
ਬੜੀ ਹੈਰਾਨੀ ਦੀ ਗੱਲ ਹੈ ਨਾ ਕਿ ਇੱਕ ਹੈ ਤਾਂ ਦੋਸਤ ਹੀ, ਉਹ ਵੀ ਮਾਂ ਹੈ, ਜੇ ਮਾਂ ਹੋਵੇ ਵੀ ਤੁਸੀਂ ਵਿਲਕ ਰਹੇ, ਜੇ ਮਾਂ ਵੀ ਵਿਲਕ ਰਹੀ ਹੋਵੇ, ਉਹ ਵੀ
ਨਹੀਂ, ਉਹਨਾਂ ਦੇ ਮੂੰਹ ਤੇ ਕੋਈ ਸ਼ਿਕਨ ਤੱਕ ਨਹੀਂ ਹੈਗੀ ਸੀ। ਅਸੀਂ ਮਾਰਨਿੰਗ ਟਾਈਮ ਉਹਨਾਂ ਦੇ ਘਰੇ ਗਏ ਆ, ਬਟ ਉਹਨਾਂ ਦੇ ਮੂੰਹ ਤੇ ਕੋਈ ਸ਼ਿਕਨ ਤੱਕ ਨਹੀਂ ਸੀਗੀ ਵੀ ਸਾਡਾ ਬੱਚਾ ਗਿਆ ਘਰੋਂ ਜਾਂ ਕੁਝ ਵੀ, ਕੁਝ ਵੀ ਨਹੀਂ ਸੀ ਇੱਦਾਂ ਦਾ।
ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਸਾਡੀ ਸੁਣੀ ਜਾਵੇ ਤੇ ਬੱਚੇ ਸਾਡੇ ਘਰੇ ਫਿਰ ਪਹੁੰਚ ਜਾਣ।
ਇਹ ਸੀਗੀ ਭੈਣ ਸੀਗਾ ਜਿਸ ਦੇ ਵੱਲੋਂ ਆਪਣੇ ਭਰਾ ਦੇ ਲਈ ਅੱਜ ਦਰਦ ਦੀਆਂ ਠੋਕਰਾਂ ਖਾ। ਸਾਡੇ ਨਾਲ ਡੀਐਸਪੀ ਸਰ, ਮੈਨੂੰ ਸਮਾਂ ਲੱਗਣਾ ਤੁਹਾਡਾ। ਸਰ, ਕੀ ਮਾਮਲਾ ਹੈਗਾ ਜਿਹੜਾ ਇੱਕ ਦੱਸਿਆ ਪੰਜ ਬੱਚੇ ਨੇ ਲਗਾਤਾਰ ਜਿਹੜੇ ਰਾਤ ਦੇ ਸਮੇਂ ਲਾਪਤਾ ਹੋਏ ਨੇ?
ਜੋ ਮੈਨੂੰ ਐਸਐਚਓ ਨੇ ਵੀ ਦੱਸਿਆ ਜੀ, ਸਾਡੇ ਧਿਆਨ 'ਚ ਆਇਆ, ਉਹਨਾਂ ਦੇ ਮੋਬਾਈਲ ਫੋਨ ਸਾਰਿਆਂ ਦੇ ਬੰਦ ਆ ਰਹੇ ਆ। ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਸਾਡੀਆਂ ਟੈਕਨੀਕਲ ਟੀਮਸ ਜਾਂ ਕੁਝ ਅਸੀਂ ਰੇਡ ਪਾਰਟੀਆਂ ਵੀ ਬਣਾਈਆਂ, ਜਿਹੜੀਆਂ ਲਾਸਟ ਲੋਕੇਸ਼ਨ ਹੈ ਉੱਥੋਂ, ਜਿਹੜੇ ਹੋਰ ਵੱਖ-ਵੱਖ ਥਾਵਾਂ ਤੋਂ ਅਸੀਂ ਉਹਨਾਂ ਨੂੰ ਚੈੱਕ ਕਰਾ।
ਅੱਛਾ ਸਰ, ਲੱਗਦਾ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇੱਕ ਬੱਚੇ ਦਾ ਉਹਨਾਂ ਦਾ ਪਰਿਵਾਰ ਵੀ ਨਹੀਂ ਆਇਆ, ਕਿ ਲੱਗਦਾ ਨਹੀਂ ਹੈ ਕੋਈ ਸ਼ੱਕੀ ਉਹਨਾਂ ਦੇ ਪਰਿਵਾਰ ਦੇ ਜਾਂ ਕਿਸ ਤਰ੍ਹਾਂ ਦਾ?
ਨਹੀਂ, ਉਹ ਗੱਲ ਬਾਹਰ ਬੈਠੀ ਕਲੀਅਰ ਹੋ ਰਹੀ ਹੈ ਜੀ, ਪਰਿਵਾਰ ਨਹੀਂ ਆਇਆ, ਬਟ ਉਹ ਕੋਈ ਵਿੱਚੋਂ ਕਹਿੰਦਾ ਵੀ ਪੰਜ ਬੱਚੇ ਸੀ, ਵੈਸੇ ਚਾਰ ਬੱਚੇ ਸੀ। ਇੱਕ ਉਸ ਜਿਹੜਾ ਤੁਸੀਂ ਕਹਿ ਰਹੇ ਹੋ ਪਤਾ ਨਹੀਂ ਕਿਸ ਦਾ ਪਰਿਵਾਰ ਨਹੀਂ ਆਇਆ, ਉਹਨਾਂ ਤੱਕ ਵੀ ਪਹੁੰਚ ਕਰਦੇ ਹਾਂ ਜੀ।
ਇਹ
ਬੱਚਾ ਤਾਂ ਉਹਨਾਂ ਦਾ ਵੀ ਮਿਸਿੰਗ ਹੈ, ਦੇਖਦੇ ਹਾਂ ਕੀ ਗੱਲ ਹੈ।
ਜਾਂਚ ਸਾਡੇ ਹੁਣ ਜਾਂਚ ਪੂਰੀ ਚੱਲ ਰਹੀ ਹੈ?
ਪੂਰੀ ਜਾਂਚ ਚੱਲ ਰਹੀ ਹੈ ਜੀ। ਸਾਰੀ ਸਾਡੀ ਜਿਹੜੀਆਂ ਟੀਮਾਂ, ਸੀਆਈਏ ਦੀਆਂ ਟੀਮਾਂ, ਸਾਡੇ ਥਾਣੇ ਦੀਆਂ ਟੀਮਾਂ, ਸਾਡੀ ਸਪੈਸ਼ਲ ਬ੍ਰਾਂਚ ਦੀਆਂ ਜਿਹੜੀਆਂ ਟੀਮਾਂ ਉੱਧਰ ਹੀ ਲੱਗੀਆਂ ਹੋਈਆਂ ਸੀ।
ਇਹ ਸਨ ਡੀਐਸਪੀ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ। ਇੱਕ ਵਾਰ ਫਿਰ ਤੁਹਾਨੂੰ ਬਾਹਰ ਦਿਖਾ ਦਿੰਦੇ ਹਾਂ ਕਿ ਪਰਿਵਾਰ ਸਾਰਾ ਇੱਥੇ ਮੌਜੂਦ ਹੈਗਾ। ਸਾਰੇ ਬੱਚਿਆਂ ਦੇ ਜਿਹੜਾ ਪਰਿਵਾਰ ਵਿਲਕ ਰਹੇ ਨੇ ਇੱਥੇ ਕਿ ਆਪਣੇ ਬੱਚਿਆਂ ਦੇ ਲਈ ਕਿ ਸਾਡੇ ਜਿਹੜੇ ਕਿ ਬੱਚੇ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਜੀ ਤੁਸੀਂ, ਇੱਥੇ ਸਾਰੇ ਪਰਿਵਾਰ ਇੱਥੇ ਮੌਜੂਦ ਨੇ ਜਿਹੜੇ ਨੇ ਇਸ ਸਮੇਂ ਐਸਐਸਪੀ ਦਫ਼ਤਰ ਦੇ ਬਾਹਰ ਜਿਹੜੇ ਮੌਜੂਦ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਜਿਹੜਾ ਦੇਖ ਸਕਦੇ ਜੇ ਕਿ ਪਰਿਵਾਰਾਂ ਦੇ ਵੱਲੋਂ ਲਗਾਤਾਰ ਆਪਣੇ ਬੱਚਿਆਂ ਦੀ ਜਿਹੜਾ ਕਿ ਚਿੰਤਾ ਉਹਨਾਂ ਨੂੰ ਜਿਹੜੀ ਉਹਨਾਂ ਨੂੰ ਸਤਾ ਰਹੀ ਹੈਗੀ। ਇੱਥੇ ਕਿਸਾਨ ਵੀ ਜਿਹੜੇ ਨੇ ਆਗੂ ਜਿਹੜੇ ਆਏ ਹੋਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਰ ਮੈਮਾ ਜੀ, ਕੀ ਲੱਗਦਾ ਕਿ ਮਾਮਲਾ ਜਿਹੜਾ ਕਿ ਇੱਕ ਲਗਾਤਾਰ ਇਕੱਠੇ ਜਿਹੜੇ ਕਿ ਬੱਚੇ ਪੰਜ ਜਿਹੜੇ ਨੇ ਕਿ ਲਾਪਤਾ ਹੋਣਾ?
ਦੇਖੋ ਜੀ, ਮਾਮਲਾ ਬੜਾ ਹੈਰਾਨੀਜਨਕ ਹੈ ਔਰ ਜਿਹੜੇ ਚਾਰ ਬੱਚੇ ਤਾਂ ਬਿਲਕੁਲ ਛੋਟੀ ਉਮਰ ਦੇ ਨੇ, ਸਕੂਲ 'ਚ ਪੜ੍ਹਦੇ ਨੇ, ਔਰ ਪੰਜਵਾਂ ਜਿਹੜਾ ਨੌਜਵਾਨ ਲੜਕਾ ਇਹਨਾਂ ਦੇ ਨਾਲ ਜਿਹੜਾ ਗਾਇਬ ਹੋਇਆ ਵਰਿੰਦਰ ਸਿੰਘ, ਉਹ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ ਔਰ ਇਹਨਾਂ ਦੇ ਘਰੇ ਇਨਵਰਟਰ ਠੀਕ ਕਰਨ ਵਾਸਤੇ ਆਇਆ। ਵਿਸ਼ਵਦੀਪ ਜਿਹੜਾ ਮੁੰਡਾ ਲੈ ਕੇ ਆਏ ਨੇ, ਉਹਨਾਂ ਨੇ ਕਿਹਾ ਕਿ ਇਨਵਰਟਰ ਜਿਹੜਾ ਇਹ ਦੁਕਾਨ ਤੇ ਲਿਜਾਣਾ ਪੈਣਾ, ਠੀਕ ਨਹੀਂ ਹੈਗਾ। ਉਸ ਤੋਂ ਬਾਅਦ ਉਹ ਜਾਂਦੇ ਆ ਦੁਕਾਨ ਤੇ ਲੈ ਕੇ, ਔਰ ਉਸ ਤੋਂ ਬਾਅਦ 5 ਵਜੇ, 5:30 ਵਜੇ ਦੇ ਕਰੀਬ ਸਾਰੇ ਬੱਚਿਆਂ ਦੇ ਫੋਨ ਬੰਦ ਆਉਂਦੇ ਨੇ। ਚਾਰ ਬੱਚੇ ਸਾਰੇ 17 17 ਸਾਲ ਦੇ ਹੈਗੇ ਆ, ਉਹ ਚਾਰੋਂ ਦੇ ਔਰ ਪੰਜਵਾਂ ਜਿਹੜਾ ਨੌਜਵਾਨ ਵਰਿੰਦਰ ਹੈ, ਇਹ ਪੰਜਾਂ ਦੇ ਫੋਨ ਬੰਦ ਆਉਣਾ ਰਾਤ ਭਰ ਤੋਂ ਔਰ ਕਿਤੇ ਵੀ ਉਹਨਾਂ ਦਾ ਥਹੁ ਪਤਾ ਨਾ ਲੱਗਣਾ, ਇਹ ਆਪਣੇ ਆਪ 'ਚ ਬੜਾ ਸਨਸਨੀ ਵੀ ਹੈ, ਬੜਾ ਡਰਾਵਨਾ ਵੀ ਹੈ, ਔਰ ਜਿਹੜੇ ਸਾਡੇ ਪਰਿਵਾਰ ਜਿਨ੍ਹਾਂ ਦੇ ਉਹ ਬੱਚੇ ਨੇ ਉਹਨਾਂ ਵਾਸਤੇ ਬੜਾ ਦੁਖਦਾਈ ਵੀ ਹੈ। ਸੋ ਜੀ, ਸੋ ਅਸੀਂ ਜਦੋਂ ਇਹਨਾਂ ਪਰਿਵਾਰਾਂ ਨੂੰ ਬੱਚੇ ਵਾਪਸ ਨਹੀਂ ਆਏ, ਦੇਰ ਰਾਤ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ।
ਅੱਛਾ, ਪੁਲਿਸ ਕੋਲ ਤੁਸੀਂ ਆਏ ਜੇ, ਕੀ ਤੁਹਾਨੂੰ ਵਿਸ਼ਵਾਸ ਹੈ?
ਉਸ ਤੋਂ ਬਾਅਦ ਥਾਣਾ ਸਿਟੀ ਦੇ ਵਿੱਚ ਕੰਪਲੇਨ ਵੀ ਕੀਤੀ ਆ ਅੱਡ ਅੱਡ ਤਰੀਕੇ ਨਾਲ, ਤੋਂ ਉਸ ਤੋਂ ਬਾਅਦ ਐਸਐਸਪੀ ਦਫ਼ਤਰ ਵੀ ਆਏ ਆ ਪੁਲਿਸ ਤੋਂ ਮੰਗ ਕਰਨ ਕਿ ਪੁਲਿਸ ਦੇ ਕੋਲ ਸਾਰਾ ਸਰਕਾਰੀ ਤੰਤਰ ਹੈ।
ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha TV, Firozpur.